ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਸ਼ਲੋਕ। ਯਤਨ ਕਰੋ ਤੁਮ ਅਨਿਕ ਬਿਧ, ਰਹਿਣ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਹੇ ਮਿੱਤਰ, ਬੇਸ਼ੱਕ ਤੂੰ ਅਨੇਕਾਂ ਯਤਨ ਕਰ ਲੈ, ਪਰ ਇੱਥੇ ਸਦਾ ਵਾਸਤੇ ਟਿਕ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਨਾਮ ਨਾਲ ਪ੍ਰੀਤ ਕਰ, ਪਰਮਾਤਮਾ ਦੀ ਬੰਦਗੀ ਕਰ, ਤਾਂ ਹੀ ਤੂੰ ਜਿਉਂਦਾ ਰਹਿ ਸਕਦਾ ਹੈ। ਪੌੜੀ। ਯਈਆ ਜਾਣੋ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਗਣਤੀ ਗਣੋ ਨਾ ਗਣ ਸਕੋ, ਊਠ ਸਿਧਾਰੇ ਕੇਤ। ਇਉ ਪੇਖਿਓ ਸੋ ਬਿਨਸਤਿਓ, ਕਾਸਿਓ ਕਰੀਏ ਸੰਗ। ਜਾਣੋ ਏਆ ਬਿਧ ਸਹੀ, ਚਿਤ ਝੂਠਿਓ ਮਾਇਆ ਰੰਗ। ਜਾਣਤ ਸੋਈ ਸੰਤ ਸੋਏ, ਬ੍ਰਹਮ ਤੇ ਕੀਚਿਤ ਭਿੰਨ। ਅੰਧ ਕੂਪ ਤੇ ਤੇ ਕਢੋ, ਜੇ ਹੋਵੋ ਸੁਪਰਸੰਨ। ਯਾ ਕੈ ਹੱਥ ਸਮਰਥ ਤੇ ਕਾਰਨ ਕਰਨੈ ਜੋਗ। ਨਾਨਕ ਤੇ ਉਸਤਤ ਕਰੋ, ਯਾਹੂ ਕੀਓ ਸੰਜੋਗ। ਯਾ ਇਹ ਗੱਲ ਪੱਕੀ ਸਮਝ ਲਿਓ ਕਿ ਸੰਸਾਰੀ ਪਿਆਰ ਜ਼ਰੂਰ ਨਾਸ਼ ਹੋ ਜਾਂਦਾ ਹੈ। ਕਿੰਨੇ ਹੀ ਦੁਨੀਆ ਛੱਡ ਕੇ ਚਲੇ ਗਏ ਹਨ। ਜੇ ਗਿਣਤੀ ਕੀਤੀ ਜਾਵੇ ਤਾਂ ਗਿਣਤੀ ਨਹੀਂ ਹੋ ਸਕਦੀ। ਜੋ ਵੀ ਦਿਸਦਾ ਹੈ ਉਹ ਨਾਸ਼ਵੰਤ ਹੈ, ਫਿਰ ਕਿਸ ਨੂੰ ਸਾਥੀ ਬਣਾਇਆ ਜਾਵੇ? ਮਨ ਵਿੱਚ ਠੀਕ ਤਰ੍ਹਾਂ ਸਮਝ ਲਓ ਕਿ ਸੰਸਾਰੀ ਪਦਾਰਥਾਂ ਦਾ ਪਿਆਰ ਝੂਠਾ ਹੈ। ਸਿਰਫ ਉਹੀ ਜਾਣਦਾ ਹੈ, ਉਹੀ ਸੰਤ ਹੈ ਜੋ ਭਟਕਣਾ ਤੋਂ ਦੂਰ ਹੋ ਜਾਂਦਾ ਹੈ। ਜਿਸ ਉੱਤੇ ਪਰਮਾਤਮਾ ਪ੍ਰਸੰਨ ਹੁੰਦਾ ਹੈ, ਉਸ ਨੂੰ ਉਹ ਅਗਿਆਨ ਦੇ ਖੂਹ ਵਿੱਚੋਂ ਬਾਹਰ ਕੱਢ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੇ ਹੱਥ ਵਿੱਚ ਇਹ ਕਰਨ ਦੀ ਤਾਕਤ ਹੈ, ਜੋ ਸਾਰੇ ਸਬੱਬ ਬਣਾਉਣ ਯੋਗ ਹੈ, ਜਿਸ ਨੇ ਸੰਜੋਗ ਬਣਾਇਆ ਹੈ, ਉਸ ਪਰਮਾਤਮਾ ਦੀ ਉਸਤਤ ਕਰੋ।
ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨ ਬਿਸਰੈ, ਗੁਣ ਨਿਤ ਗੋਬਿੰਦ ਰਾਏ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੇ ਮਨ ਵਿੱਚੋਂ ਗੁਣਾਂ ਦਾ ਖਜ਼ਾਨਾ ਪਰਮਾਤਮਾ ਨਹੀਂ ਵਿਸਰਦਾ, ਉਸ ਦੇ ਸਾਰੇ ਬੰਧਨ ਟੁੱਟ ਜਾਂਦੇ ਹਨ, ਜਨਮ ਮਰਨ ਛੁੱਟ ਜਾਂਦਾ ਹੈ। ਉਹ ਸਾਧਾਂ ਦੀ ਸੇਵਾ ਵਿੱਚ ਸੁਖ ਮਾਣਦਾ ਹੈ। ਪੌੜੀ। ਟਹਿਲ ਕਰੋ ਤਉ ਏਕ ਕੀ, ਜਾਤੇ ਬ੍ਰਿਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਉ ਸੋ ਹੋਏ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤੋ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਪਵਨ, ਬਿਨ ਨਾਵੈ ਸੁਖ ਨਾਹੇ। ਟਲੇ ਜਾਮ ਕੇ ਦੂਤ ਤੇ, ਜੋ ਸਾਧੂ ਸੰਗ ਸਮਾਹੇ। ਬਾਰ ਬਾਰ ਜਾਓ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਉਸ ਇੱਕ ਵਾਹਿਗੁਰੂ ਦੀ ਸੇਵਾ ਕਰੋ ਜਿਸ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਜੇ ਮਨ, ਤਨ, ਮੂੰਹ ਅਤੇ ਦਿਲ ਵਿੱਚ ਪ੍ਰਭੂ ਵਸ ਜਾਏ ਤਾਂ ਮੂੰਹ ਮੰਗੀ ਮੁਰਾਦ ਹਾਸਲ ਹੋ ਜਾਂਦੀ ਹੈ। ਪਰ ਸੇਵਾ ਬੰਦਗੀ ਦਾ ਮੌਕਾ ਉਸੇ ਮਨੁੱਖ ਨੂੰ ਮਿਲਦਾ ਹੈ ਜਿਸ ਉੱਤੇ ਸਾਧੂ ਪੁਰਸ਼ ਦੀ ਮਿਹਰ ਹੁੰਦੀ ਹੈ। ਸਾਧੂ ਦੀ ਸੰਗਤ ਵਿੱਚ ਮਨੁੱਖ ਤਾਂ ਹੀ ਟਿਕਦਾ ਹੈ ਜਦੋਂ ਪ੍ਰਭੂ ਆਪ ਮਿਹਰਬਾਨ ਹੁੰਦਾ ਹੈ। ਮੈਂ ਸਾਰੇ ਥਾਂ ਭਾਲ ਕੇ ਵੇਖ ਲਏ ਹਨ, ਪਰ ਪ੍ਰਭੂ ਦੀ ਬੰਦਗੀ ਤੋਂ ਬਿਨਾਂ ਸੁੱਖ ਹਾਸਲ ਨਹੀਂ ਹੁੰਦਾ। ਜੋ ਸਾਧੂਆਂ ਦੀ ਸੰਗਤ ਵਿੱਚ ਆਉਂਦਾ ਹੈ, ਜਮ ਦੇ ਦੂਤ ਉਸ ਵੱਲੋਂ ਦੂਰ ਹੋ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਮੈਂ ਮੁੜ ਮੁੜ ਸੰਤਾਂ ਤੋਂ ਸਦਕੇ ਜਾਂਦਾ ਹਾਂ, ਕਿਉਂਕਿ ਉਹਨਾਂ ਦੀ ਬਰਕਤ ਨਾਲ ਕਦੋਂ ਦੇ ਪਾਪ ਨਾਸ਼ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।